ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਆਸਾ ਮਹੱਲਾ ਚੌਥਾ। ਮਨ ਨਾਮ ਜਪਾਨਾ ਹਰ ਹਰ ਮਨ ਭਾਨਾ, ਹਰ ਭਗਤ ਜਨਾ ਮਨ ਚਾਉ ਜੀਉ। ਜੋ ਜਨ ਮਰ ਜੀਵੇ ਤਿਨ ਅੰਮ੍ਰਿਤ ਪੀਵੇ, ਮਨ ਲਾਗਾ ਗੁਰਮਤਿ ਭਾਉ ਜੀਉ। ਮਨ ਹਰ ਹਰ ਭਾਉ ਗੁਰ ਕਰੇ ਪਸਾਉ, ਜੀਵਨ ਮੁਕਤ ਸੁਖ ਹੋਈ। ਜੀਵਨ ਮਰਨ ਹਰ ਨਾਮ ਸੁਹੇਲੇ, ਮਨ ਹਰ ਹਰ ਹਿਰਦੈ ਸੋਈ। ਮਨ ਹਰ ਹਰ ਵਸਿਆ ਗੁਰਮਤਿ ਹਰ ਰਸਿਆ, ਹਰ ਹਰ ਰਸ ਗਟਾਕ, ਹਰ ਹਰ ਰਸ ਗਟਾਕ ਪੀਆਉ ਜੀਉ। ਮਨ ਨਾਮ
ਹਰ ਹਰ ਰਸ ਗਟਾਕ ਪੀਆਉ ਜੀਉ।
ਮਨ ਨਾਮ ਜਪਾਨਾ ਹਰ ਹਰ ਮਨ ਭਾਨਾ, ਹਰ ਭਗਤ ਜਨਾ ਮਨ ਚਾਉ ਜੀਉ। ਜਗ ਮਰਨ ਨ ਭਾਇਆ ਨਿਤ ਆਪ ਲੁਕਾਇਆ, ਮਤ ਜਾਮ ਪਕਰੈ ਲੈ ਜਾਏ ਜੀਉ।
ਮਤ ਜਮ ਪਕਰੈ ਲੈ ਜਾਏ ਜੀਉ।
ਹਰ ਅੰਤਰ ਬਾਹਰ ਹਰ ਪ੍ਰਭ ਏਕੋ, ਇਹੋ ਜੀਅੜਾ ਰਖਿਆ ਨਾ ਜਾਏ ਜੀਉ। ਕਿਉ ਜੀਉ ਰਖੀਜੈ ਹਰ ਵਸਤ ਲੋੜੀਜੈ, ਜਿਸ ਕੀ ਵਸਤ ਸੋ ਲੈ ਜਾਏ ਜੀਉ। ਮਨ ਮੁਖ ਕਰਨ ਪਲਾਵ ਕਾਰ ਭਰਮੇ,
ਮਨਮੁਖ ਕਰਨ ਪਲਾਵ ਕਰ ਭਰਮੇ।
ਸਭ ਔਖਦ ਦਾਰੂ ਲਾਏ ਜੀਉ। ਜਿਸ ਕੀ ਵਸਤ ਪ੍ਰਭ ਲਏ ਸੁਆਮੀ, ਜਨ ਉਬਰੇ ਸ਼ਬਦ ਕਮਾਏ ਜੀਉ। ਜਗ ਮਰਨ ਨ ਪਾਇਆ ਨਿਤ ਆਪ ਲੁਕਾਇਆ, ਮਤ ਜਮ ਪਕਰੈ ਲੈ ਜਾਏ ਜੀਉ। ਧੁਰ ਮਰਨ ਲਿਖਾਇਆ ਗੁਰਮੁਖ ਸੋਹਾਇਆ, ਜਨ ਉਬਰੇ ਹਰ ਹਰ ਧਿਆਨ ਜੀਉ। ਹਰ ਸੋਭਾ ਪਾਈ ਹਰ ਨਾਮ ਵਡਾਈ, ਹਰ ਦਰਗਹਿ ਪੈਦੇ ਜਾਣ ਜੀਉ। ਹਰ ਦਰਗਹਿ ਪੈਦੇ ਹਰ ਨਾਮੈ, ਹਰ ਨਾਮੈ ਸੀਧੇ, ਹਰ ਨਾਮੈ ਤੇ ਸੁਖ ਪਾਇਆ। ਜਨਮ ਮਰਨ ਦੋਵੈ ਦੁਖ ਮੇਟੇ,
ਜਨਮ ਮਰਨ ਦੋਵੈ ਦੁਖ ਮੇਟੇ।
ਜਨਮ ਮਰਨ ਦੋਵੈ ਦੁਖ ਮੇਟੇ। ਹਰ ਰਾਮੈ ਨਾਮ ਸਮਾਇਆ, ਹਰ ਜਨ ਪ੍ਰਭ ਰਲ, ਹਰ ਜਨ ਪ੍ਰਭ ਰਲ ਏਕੋ ਹੋਏ, ਹਰ ਜਨ ਪ੍ਰਭ ਏਕ ਸਮਾਨ ਜੀਉ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਹਰ ਜਨ, ਇਹ ਸੰਬੰਧਕ ਪਾਠ ਹੈ। ਹਰ ਜਨ ਪ੍ਰਭ ਰਲ, ਇੱਥੇ ਠਮਕ ਹੈ। ਹਰ ਜਨ ਪ੍ਰਭ ਰਲ ਏਕੋ ਹੋਏ, ਇੱਥੇ ਵਿਸਰਾਮ ਹੈ। ਹਰ ਜਨ ਪ੍ਰਭ, ਇਹ ਵੀ ਇੱਥੇ ਪ੍ਰਭ ਤੇ ਠਮਕ ਲਾ ਦੇਣੀ ਹੈ। ਹਰ ਜਨ ਪ੍ਰਭ ਏਕ ਸਮਾਨ ਜੀਉ।
ਹਰ ਜਨ ਹਰ ਪ੍ਰਭ ਏਕੋ, ਹਰ ਜਨ ਪ੍ਰਭ ਰਲ ਏਕੋ ਹੋਏ, ਹਰ ਜਨ ਪ੍ਰਭ ਏਕ ਸਮਾਨ ਜੀਉ। ਧੁਰ ਮਰਨ ਲਿਖਾਇਆ ਗੁਰਮੁਖ ਸੋਹਾਇਆ।
ਇਹੋ ਭਾਵ ਹੈ ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੀ। ਜਲ ਤੇ ਉਪਜ ਤਰੰਗ ਜਿਉ ਜਲ ਹੀ ਵਿਖੈ ਸਮਾਹਿ।
ਧੁਰ ਮਰਨ ਲਿਖਾਇਆ ਗੁਰਮੁਖ ਸੋਹਾਇਆ, ਜਨ ਉਬਰੇ ਹਰ ਹਰ ਧਿਆਨ ਜੀਉ। ਜਗ ਉਪਜੈ ਬਿਨਸੈ ਬਿਨਸ ਬਿਨਾਸੈ, ਲਗ ਗੁਰਮੁਖ ਅਸਥਿਰ ਹੋਇ ਜੀਉ। ਗੁਰ ਮੰਤਰ ਦ੍ਰਿੜਾਏ ਹਰ ਰਸਕ ਰਸਾਏ, ਹਰ ਅੰਮ੍ਰਿਤ ਹਰ ਮੁਖ ਚੋਇ ਜੀਉ। ਹਰ ਅੰਮ੍ਰਿਤ ਹਰ ਰਸ ਪਾਇਆ,
ਹਰ ਅੰਮ੍ਰਿਤ ਰਸ ਪਾਇਆ।
ਹਰ ਅੰਮ੍ਰਿਤ ਰਸ ਪਾਇਆ ਮੁਆ ਜੀਵਾਇਆ।
ਮੁਆ ਮੁਆ ਜੀਵਾਇਆ।
ਫਿਰ ਬਾਹੁੜ ਜਨ ਮਰਨ ਨ ਹੋਈ, ਹਰ ਹਰ ਨਾਮ ਅਮਰ ਪਦ ਪਾਇਆ। ਹਰ ਨਾਮ ਸਮਾਵੈ ਸੋਈ, ਜਨ ਨਾਨਕ ਨਾਮ ਆਧਾਰ ਟੇਕ ਹੈ, ਬਿਨ ਨਾਵੈ ਅਵਰ ਨ ਕੋਇ ਜੀਉ। ਜਗ ਉਪਜੈ ਬਿਨਸੈ ਬਿਨਸ ਬਿਨਾਸੈ, ਲਗ ਗੁਰਮੁਖ ਅਸਥਿਰ ਹੋਇ ਜੀਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।